ਪਾਠ 12, ਭੋਜਨ ਖਾਈਏ ਤੇ ਪਚਾਈਏ। ਅੱਜ ਸਾਡੇ ਅਧਿਆਪਕ ਜਮਾਤ ਵਿੱਚ ਇੱਕ ਚਾਰਟ ਲੈ ਕੇ ਆਏ। ਚਾਰਟ ਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਭੋਜਨ ਪਦਾਰਥਾਂ ਦੀਆਂ ਤਸਵੀਰਾਂ ਸਮੂਹਾਂ ਵਿੱਚ ਛਪੀਆਂ ਹੋਈਆਂ ਸਨ। ਅਧਿਆਪਕ ਇਸ ਚਾਰਟ ਨੂੰ ਟੰਗ ਕੇ ਸਾਡੇ ਨਾਲ ਗੱਲਾਂ ਕਰਨ ਲੱਗੇ। ਅਧਿਆਪਕ: ਬੱਚਿਓ, ਪਿਛਲੀ ਜਮਾਤ ਵਿੱਚ ਅਸੀਂ ਭੋਜਨ ਦੇ ਕੰਮਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਸੀ। ਤੁਹਾਡੇ ਵਿੱਚੋਂ ਕੌਣ-ਕੌਣ ਮੈਨੂੰ ਇਸ ਬਾਰੇ ਦੱਸੇਗਾ? ਸਤਪਾਲ: ਭੋਜਨ ਸਾਡੇ ਜਿਉਂਦੇ ਰਹਿਣ ਲਈ ਜ਼ਰੂਰੀ ਹੈ। ਇਹ ਸਾਨੂੰ ਕੰਮ ਕਰਨ ਅਤੇ ਖੇਡਣ ਲਈ ਊਰਜਾ ਦਿੰਦਾ ਹੈ। ਸਰੀਰ ਦੇ ਵਾਧੇ ਲਈ ਜ਼ਰੂਰੀ ਹੈ ਅਤੇ ਸਾਨੂੰ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ। ਸ਼ਮਿੰਦਰ: ਸਰ, ਭੋਜਨ ਵਿੱਚ ਕਾਰਬੋਹਾਈਡਰੇਟਸ, ਚਰਬੀ, ਪ੍ਰੋਟੀਨ, ਵਿਟਾਮਿਨ ਅਤੇ ਖਣਿਜ ਪਦਾਰਥ ਵਰਗੇ ਪੰਜ ਜ਼ਰੂਰੀ ਪੋਸ਼ਕ ਤੱਤ ਹੁੰਦੇ ਹਨ। ਕੀਰਤ: ਸਰ, ਇਹ ਪੋਸ਼ਕ ਤੱਤ ਕੀ ਹੁੰਦੇ ਹਨ? ਇਹ ਸਾਨੂੰ ਕਿੱਥੋਂ ਮਿਲਦੇ ਹਨ? ਅਧਿਆਪਕ: ਬੱਚਿਓ, ਇਹਨਾਂ ਪੋਸ਼ਕ ਤੱਤਾਂ ਦੇ ਕੰਮ ਅਨੁਸਾਰ ਵੱਖ-ਵੱਖ ਤਿੰਨ ਭੋਜਨ ਗਰੁੱਪ ਬਣਾਏ ਗਏ ਹਨ, ਜਿਵੇਂ: ਨੰਬਰ 1, ਊਰਜਾ ਦੇਣ ਵਾਲੇ ਭੋਜਨ, ਕਾਰਬੋਹਾਈਡਰੇਟਸ ਅਤੇ ਚਰਬੀ। ਨੰਬਰ 2, ਸਰੀਰ ਬਣਾਉਣ ਵਾਲਾ ਭੋਜਨ, ਪ੍ਰੋਟੀਨ। ਨੰਬਰ 3, ਸੁਰੱਖਿਆਤਮਕ ਭੋਜਨ, ਵਿਟਾਮਿਨ ਅਤੇ ਖਣਿਜ ਪਦਾਰਥ। ਆਓ ਹੁਣ ਇੱਕ ਇੱਕ ਕਰਕੇ ਇਹਨਾਂ ਪੋਸ਼ਕ ਤੱਤਾਂ ਅਤੇ ਇਹਨਾਂ ਦੇ ਸੋਮਿਆਂ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਨੰਬਰ 1, ਕਾਰਬੋਹਾਈਡਰੇਟਸ। ਆਮ ਤੌਰ ਤੇ ਚਾਵਲ, ਕਣਕ, ਗੰਨਾ, ਸ਼ੱਕਰਕੰਦੀ, ਆਲੂ ਅਤੇ ਮਿੱਠੇ ਫਲਾਂ ਵਿੱਚ ਬਹੁਤ ਸਾਰਾ ਕਾਰਬੋਹਾਈਡਰੇਟਸ ਹੁੰਦਾ ਹੈ। ਇਹ ਪੋਸ਼ਕ ਤੱਤ ਸਾਨੂੰ ਖੇਡਣ ਅਤੇ ਸਰੀਰਕ ਕੰਮ ਕਰਨ ਲਈ ਊਰਜਾ ਦਿੰਦਾ ਹੈ। ਇਸ ਦੀ ਕਮੀ ਨਾਲ ਸਰੀਰ ਥੱਕਿਆ ਹੋਇਆ ਮਹਿਸੂਸ ਕਰਦਾ ਹੈ। ਸਾਡੇ ਭੋਜਨ ਵਿੱਚ ਮੁੱਖ ਤੌਰ ਤੇ ਖੰਡ ਅਤੇ ਸਟਾਰਚ ਕਾਰਬੋਹਾਈਡਰੇਟਸ ਹੁੰਦੇ ਹਨ। ਜਦੋਂ ਅਸੀਂ ਥੱਕੇ ਮਹਿਸੂਸ ਕਰਦੇ ਹਾਂ ਜਾਂ ਬਿਮਾਰ ਹੁੰਦੇ ਹਾਂ, ਡਾਕਟਰ ਸਾਨੂੰ ਇੱਕਦਮ ਊਰਜਾ ਲਈ ਗਲੂਕੋਜ਼ ਦਿੰਦਾ ਹੈ। ਨੰਬਰ 2, ਚਰਬੀ, ਫੈਟਸ। ਚਰਬੀ ਕਾਰਬੋਹਾਈਡਰੇਟਸ ਨਾਲੋਂ ਜ਼ਿਆਦਾ ਊਰਜਾ ਦਿੰਦੀ ਹੈ। ਇਹ ਸਾਡੇ ਸਰੀਰ ਨੂੰ ਗਰਮ ਰੱਖਦੀ ਹੈ। ਇਹ ਬਹੁਤ ਸਾਰੇ ਵਿਟਾਮਿਨਾਂ ਨੂੰ ਆਪਣੇ ਵਿੱਚ ਸੋਖ ਕੇ ਵੀ ਰੱਖਦੀ ਹੈ। ਇਸ ਦੇ ਮੁੱਖ ਸੋਮੇ ਘਿਓ, ਮੱਖਣ, ਗਿਰੀਆਂ, ਖੋਆ, ਆਂਡਾ ਅਤੇ ਮੀਟ ਹਨ।
ਨੰਬਰ 3, ਪ੍ਰੋਟੀਨ। ਪ੍ਰੋਟੀਨ ਸਾਡੇ ਸਰੀਰ ਦੇ ਵਾਧੇ ਲਈ ਜ਼ਰੂਰੀ ਹੈ। ਇਹ ਸਾਡੇ ਸਰੀਰ ਵਿੱਚ ਨਵੇਂ ਸੈੱਲ ਬਣਾਉਂਦਾ ਅਤੇ ਸੈੱਲਾਂ ਦੀ ਟੁੱਟ ਭੱਜ ਨੂੰ ਵੀ ਠੀਕ ਕਰਦਾ ਹੈ। ਇਹ ਸਾਨੂੰ ਆਂਡੇ, ਮੱਛੀ, ਮੀਟ, ਪਨੀਰ, ਮਟਰ, ਦਾਲਾਂ ਅਤੇ ਦੁੱਧ ਤੋਂ ਮਿਲਦਾ ਹੈ। ਵਧਦੇ ਪਏ ਬੱਚਿਆਂ ਨੂੰ ਪ੍ਰੋਟੀਨ ਵਾਲਾ ਭੋਜਨ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ 4, ਵਿਟਾਮਿਨ। ਇਹ ਸਾਨੂੰ ਬਿਮਾਰੀਆਂ ਤੋਂ ਬਚਾ ਕੇ ਤੰਦਰੁਸਤ ਰੱਖਦੇ ਹਨ। ਇਹ ਅੱਖਾਂ, ਮਸੂੜਿਆਂ ਅਤੇ ਚਮੜੀ ਦੇ ਸਹੀ ਢੰਗ ਨਾਲ ਕੰਮ ਕਰਨ ਲਈ ਬਹੁਤ ਜ਼ਰੂਰੀ ਹਨ। ਇਹ ਸਾਨੂੰ ਬਹੁਤ ਥੋੜ੍ਹੀ ਮਾਤਰਾ ਵਿੱਚ ਚਾਹੀਦੇ ਹਨ। ਇਹ vitamin A, B, C, D, E ਅਤੇ K ਹਨ। ਇਹ ਸਾਨੂੰ ਫਲਾਂ ਅਤੇ ਸਬਜ਼ੀਆਂ ਤੋਂ ਮਿਲਦੇ ਹਨ। ਵਿਟਾਮਿਨ ਡੀ ਸੂਰਜ ਦੀ ਰੌਸ਼ਨੀ ਤੋਂ ਮਿਲਦਾ ਹੈ। ਨੰਬਰ 5, ਖਣਿਜ, ਮਿਨਰਲਸ। ਖਣਿਜ ਵੀ ਸਾਡੇ ਸਰੀਰ ਨੂੰ ਰਿਸ਼ਟ-ਪੁਸ਼ਟ ਅਤੇ ਤੰਦਰੁਸਤ ਰੱਖਦੇ ਹਨ। ਇਹ ਹੱਡੀਆਂ, ਦੰਦ ਅਤੇ ਖੂਨ ਦੇ ਬਣਨ ਵਿੱਚ ਮਦਦ ਕਰਦੇ ਹਨ। ਸਾਡੇ ਸਰੀਰ ਲਈ ਕੈਲਸ਼ੀਅਮ, ਪੋਟਾਸ਼ੀਅਮ, ਸੋਡੀਅਮ, ਆਇਓਡੀਨ ਅਤੇ ਲੋਹਾ ਆਦਿ ਜ਼ਰੂਰੀ ਖਣਿਜ ਪਦਾਰਥ ਹਨ। ਇਹ ਸਾਨੂੰ ਤਾਜ਼ੇ ਫਲਾਂ, ਸਬਜ਼ੀਆਂ ਅਤੇ ਦੁੱਧ ਤੋਂ ਪ੍ਰਾਪਤ ਹੁੰਦੇ ਹਨ। 6, ਮੋਟਾ ਆਹਾਰ ਜਾਂ ਰਫੇਜ। ਇਹ ਸਾਡੀ ਭੋਜਨ ਪ੍ਰਣਾਲੀ ਦੇ ਠੀਕ ਕੰਮ ਕਰਨ ਲਈ ਜ਼ਰੂਰੀ ਹੈ। ਇਹ ਫਲਾਂ ਅਤੇ ਸਬਜ਼ੀਆਂ ਵਿੱਚ ਮਿਲਦਾ ਹੈ। ਇਹ ਸਰੀਰ ਵਿੱਚੋਂ ਵਾਧੂ ਪਦਾਰਥਾਂ ਨੂੰ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ। ਸੱਤਵਾਂ, ਪਾਣੀ ਜਾਂ ਵਾਟਰ। ਇਹ ਸਾਡੀ ਖੁਰਾਕ ਦਾ ਮਹੱਤਵਪੂਰਨ ਹਿੱਸਾ ਹੈ। ਇਹ ਸਾਡੇ ਸਰੀਰ ਦਾ ਤਾਪਮਾਨ ਸਹੀ ਰੱਖਦਾ ਹੈ। ਇਹ ਭੋਜਨ ਦੇ ਪਚਣ ਅਤੇ ਵਾਧੂ ਪਦਾਰਥਾਂ ਨੂੰ ਸਰੀਰ ਵਿੱਚੋਂ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ। ਸਾਨੂੰ ਹਰ ਰੋਜ਼ 8 ਤੋਂ 10 ਗਲਾਸ ਪਾਣੀ ਦੇ ਪੀਣੇ ਚਾਹੀਦੇ ਹਨ। ਬੇਟਾ, ਸਾਡੀ ਖੁਰਾਕ ਵਿੱਚ ਉੱਪਰ ਦੱਸੇ ਸਾਰੇ ਪੋਸ਼ਕ ਤੱਤ ਲੋੜੀਂਦੀ ਮਾਤਰਾ ਵਿੱਚ ਹੋਣੇ ਚਾਹੀਦੇ ਹਨ, ਤਾਂ ਜੋ ਅਸੀਂ ਤੰਦਰੁਸਤ ਰਹਿ ਸਕੀਏ। ਇਸ ਤਰ੍ਹਾਂ ਦੀ ਖੁਰਾਕ ਨੂੰ ਸੰਤੁਲਿਤ ਖੁਰਾਕ ਕਹਿੰਦੇ ਹਨ। ਕਿਰਿਆ 1। ਬੱਚਿਓ, ਸੰਤਰੇ ਜਾਂ ਮੌਸਮੀ ਦੀਆਂ ਕੁਝ ਫਾੜੀਆਂ ਨੂੰ ਉਦੋਂ ਤੱਕ ਚਬਾਓ ਜਦੋਂ ਤੱਕ ਸਾਰਾ ਜੂਸ ਨਹੀਂ ਨਿਕਲ ਜਾਂਦਾ। ਜੂਸ ਤੋਂ ਬਾਅਦ ਮੂੰਹ ਵਿੱਚ ਬਾਕੀ ਬਚਦੇ ਪਦਾਰਥ ਨੂੰ ਜਾਂਚੋ। ਇਸ ਰੇਸ਼ੇਦਾਰ ਪਦਾਰਥ ਨੂੰ ਮੋਟਾ ਆਹਾਰ ਕਹਿੰਦੇ ਹਨ।
ਕਿਰਿਆ 2, ਵੱਖ-ਵੱਖ ਸਮੇਂ ਤੇ ਖਾਧੇ ਉਹਨਾਂ ਭੋਜਨਾਂ ਦੇ ਨਾਂ ਲਿਖੋ ਜਿਨ੍ਹਾਂ ਵਿੱਚ ਪ੍ਰੋਟੀਨ ਹੁੰਦਾ ਹੈ। ਸਵੇਰ ਦਾ ਭੋਜਨ ਦੁੱਧ, ਦਹੀਂ। ਦੁਪਹਿਰ ਦਾ ਭੋਜਨ ਦਾਲਾਂ, ਸੋਇਆਬੀਨ। ਰਾਤ ਦਾ ਭੋਜਨ ਦਾਲਾਂ, ਪਨੀਰ, ਮੀਟ। ਪ੍ਰਸ਼ਨ 1, ਖਾਲੀ ਥਾਵਾਂ ਭਰੋ। ਪਹਿਲਾ, ਪ੍ਰੋਟੀਨ ਸਰੀਰ ਬਣਾਉਣ ਵਾਲਾ ਪੋਸ਼ਕ ਤੱਤ ਹੈ। ਦੂਜਾ, ਦੰਦਾਂ, ਹੱਡੀਆਂ ਅਤੇ ਖੂਨ ਬਣਨ ਵਿੱਚ ਖਣਿਜ ਪਦਾਰਥ ਮਦਦ ਕਰਦੇ ਹਨ। ਤੀਜਾ, ਚਰਬੀ ਸਾਡੇ ਸਰੀਰ ਨੂੰ ਊਰਜਾ ਦਿੰਦੀ ਹੈ। ਚੌਥਾ, ਪਾਣੀ ਸਾਡੇ ਸਰੀਰ ਦਾ ਤਾਪਮਾਨ ਸਥਿਰ ਰੱਖਦਾ ਹੈ। ਪੰਜਵਾਂ, ਵਿਟਾਮਿਨ ਡੀ ਸਾਨੂੰ ਸੂਰਜ ਦੀ ਰੌਸ਼ਨੀ ਵਿੱਚੋਂ ਮਿਲਦਾ ਹੈ। ਪ੍ਰਸ਼ਨ 2, ਠੀਕ ਜਾਂ ਗਲਤ ਚੁਣੋ। ਪਹਿਲਾ, ਚਾਵਲ, ਕਣਕ ਅਤੇ ਆਲੂ ਵਿੱਚ ਵਿਟਾਮਿਨ ਹੁੰਦੇ ਹਨ। ਗਲਤ। ਮੋਟਾ ਆਹਾਰ ਸਰੀਰ ਵਿੱਚੋਂ ਵਾਧੂ ਪਦਾਰਥਾਂ ਨੂੰ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ। ਠੀਕ। ਖੰਡ ਅਤੇ ਸਟਾਰਚ ਮੁੱਖ ਕਾਰਬੋਹਾਈਡਰੇਟਸ ਹਨ। ਠੀਕ। ਵਿਟਾਮਿਨ ਸਾਨੂੰ ਬਿਮਾਰੀਆਂ ਤੋਂ ਬਚਾਉਂਦੇ ਹਨ। ਠੀਕ। ਦੁੱਧ ਇੱਕ ਸੰਪੂਰਨ ਖੁਰਾਕ ਹੈ। ਠੀਕ। ਪ੍ਰਸ਼ਨ 3, ਸਾਨੂੰ ਭੋਜਨ ਖਾਣ ਦੀ ਜ਼ਰੂਰਤ ਕਿਉਂ ਪੈਂਦੀ ਹੈ? ਉੱਤਰ, ਭੋਜਨ ਸਾਡੇ ਜਿਉਂਦੇ ਰਹਿਣ ਲਈ ਜ਼ਰੂਰੀ ਹੈ। ਭੋਜਨ ਤੋਂ ਸਾਨੂੰ ਊਰਜਾ ਮਿਲਦੀ ਹੈ। ਭੋਜਨ ਸਾਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ। ਪ੍ਰਸ਼ਨ 4, ਊਰਜਾ ਦੇਣ ਵਾਲੇ ਭੋਜਨ ਵਿੱਚ ਕਿਹੜੇ-ਕਿਹੜੇ ਪੋਸ਼ਕ ਤੱਤ ਹਨ? ਉੱਤਰ, ਚਰਬੀ ਅਤੇ ਕਾਰਬੋਹਾਈਡਰੇਟਸ। ਪ੍ਰਸ਼ਨ 5, ਸਰੀਰ ਦਾ ਵਾਧਾ ਕਰਨ ਵਾਲੇ ਭੋਜਨ ਦੇ ਵੱਖ-ਵੱਖ ਸੋਮੇ ਲਿਖੋ। ਉੱਤਰ, ਦੁੱਧ, ਮੱਛੀ, ਆਂਡੇ, ਮੀਟ, ਪਨੀਰ, ਮਟਰ, ਦਾਲਾਂ ਆਦਿ। ਛੁੱਟੀ ਤੋਂ ਬਾਅਦ ਕੀਰਤ ਆਪਣੇ ਦੋਸਤਾਂ ਨਾਲ ਕਣਕ ਦੀ ਵਾਢੀ ਕਰਦੇ ਪਿਤਾ ਜੀ ਲਈ ਚਾਹ ਅਤੇ ਚਾਚਾ ਜੀ ਲਈ ਸ਼ਿਕੰਜਵੀ ਲੈ ਕੇ ਗਿਆ। ਖੇਤ ਵਿੱਚ ਜਾ ਕੇ ਉਸਨੇ ਕਣਕ ਦੀ ਬੱਲੀ ਵਿੱਚੋਂ ਦਾਣੇ ਕੱਢ। ਛੁੱਟੀ ਤੋਂ ਬਾਅਦ ਕੀਰਤ ਆਪਣੇ ਦੋਸਤਾਂ ਨਾਲ ਕਣਕ ਦੀ ਵਾਢੀ ਕਰਦੇ ਪਿਤਾ ਜੀ ਲਈ ਚਾਹ ਅਤੇ ਚਾਚਾ ਜੀ ਲਈ ਸ਼ਿਕੰਜਵੀ ਲੈ ਕੇ ਗਿਆ। ਖੇਤ ਵਿੱਚ ਜਾ ਕੇ ਉਸਨੇ ਕਣਕ ਦੀ ਬੱਲੀ ਵਿੱਚੋਂ ਦਾਣੇ ਕੱਢ ਕੇ ਚਬਾਉਣੇ ਸ਼ੁਰੂ ਕਰ ਦਿੱਤੇ। ਅਚਾਨਕ ਹੀ ਉਹ ਹੈਰਾਨ ਹੋ ਕੇ ਉੱਚੀ-ਉੱਚੀ ਰੌਲਾ ਪਾਉਣ ਲੱਗ ਪਿਆ।
ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਕਣਕ ਦੇ ਦਾਣੇ ਮਿੱਠੇ ਹੋ ਗਏ ਹਨ। ਉਸਦੇ ਪਿਤਾ ਜੀ ਨੇ ਦੱਸਿਆ, ਜਦੋਂ ਅਸੀਂ ਦਾਣੇ ਅਤੇ ਰੋਟੀ ਵਰਗਾ ਭੋਜਨ ਮੂੰਹ ਵਿੱਚ ਚਬਾਉਂਦੇ ਹਾਂ ਤਾਂ ਇਹ ਮੂੰਹ ਵਿਚਲੀ ਲਾਰ ਥੁੱਕ ਨਾਲ ਚੰਗੀ ਤਰ੍ਹਾਂ ਮਿਲ ਜਾਂਦਾ ਹੈ। ਲਾਰ ਬਾਰੀਕ ਕੀਤੇ ਭੋਜਨ ਨੂੰ ਮਿੱਠੇ ਜਾਂ ਗਲੂਕੋਜ਼ ਵਿੱਚ ਬਦਲ ਦਿੰਦੀ ਹੈ। ਇਸ ਲਈ ਇਹ ਭੋਜਨ ਸਾਨੂੰ ਮਿੱਠਾ ਲੱਗਦਾ ਹੈ। ਗਲੂਕੋਜ਼ ਇੱਕ ਪ੍ਰਕਾਰ ਦੀ ਜਲਦੀ ਸੋਖੀ ਜਾਣ ਵਾਲੀ ਖੰਡ ਹੈ। ਖਿਡਾਰੀ ਖੇਡ ਦੇ ਦੌਰਾਨ ਗਲੂਕੋਜ਼ ਖਾਂਦੇ ਜਾਂ ਪੀਂਦੇ ਹਨ ਤਾਂ ਜੋ ਉਹ ਛੇਤੀ ਊਰਜਾ ਪ੍ਰਾਪਤ ਕਰਕੇ ਲਗਾਤਾਰ ਖੇਡਦੇ ਰਹਿਣ। ਇਸ ਲਈ ਤੁਹਾਨੂੰ ਜਦੋਂ ਵੀ ਥਕਾਵਟ ਮਹਿਸੂਸ ਹੋਵੇ ਤਾਂ ਥੋੜ੍ਹੀ ਜਿਹੀ ਖੰਡ, ਨਮਕ ਅਤੇ ਨਿੰਬੂ ਦੀ ਸ਼ਿਕੰਜਵੀ ਬਣਾ ਕੇ ਪੀ ਸਕਦੇ ਹੋ। ਕੀਰਤ ਨੇ ਕਿਹਾ, ਹੁਣ ਪਤਾ ਲੱਗਿਆ ਕਿ ਚਾਚਾ ਜੀ ਸ਼ਿਕੰਜਵੀ ਕਿਉਂ ਪੀਂਦੇ ਹਨ। ਕੀ ਤੁਸੀਂ ਜਾਣਦੇ ਹੋ ਭੋਜਨ ਕਿਵੇਂ ਪਚਦਾ ਹੈ? ਭੋਜਨ ਮੂੰਹ ਵਿੱਚ ਨਰਮ ਹੋ ਕੇ ਭੋਜਨ ਨਲੀ ਰਾਹੀਂ ਮਿਹਦੇ ਵਿੱਚ ਪਹੁੰਚ ਜਾਂਦਾ ਹੈ। ਮਿਹਦੇ ਵਿਚਲੇ ਪਾਚਕ ਰਸ ਅਤੇ ਹਾਈਡਰੋਕਲੋਰਿਕ ਤੇਜ਼ਾਬ HCl acid ਇਸ ਨੂੰ ਹੋਰ ਨਰਮ ਕਰਕੇ ਛੋਟੀ ਆਂਦਰ ਵਿੱਚ ਭੇਜ ਦਿੰਦੇ ਹਨ। ਪਿੱਤੇ ਵਿੱਚੋਂ ਨਿਕਲਿਆ ਰਸ ਛੋਟੀ ਆਂਦਰ ਵਿਚਲੇ ਭੋਜਨ ਨੂੰ ਪਚਣਯੋਗ ਬਣਾ ਦਿੰਦਾ ਹੈ। ਛੋਟੀ ਆਂਦਰ ਭੋਜਨ ਵਿਚਲੇ ਜ਼ਰੂਰੀ ਪੋਸ਼ਕ ਤੱਤਾਂ ਨੂੰ ਸੋਖ ਲੈਂਦੀ ਹੈ। ਇੱਥੇ ਇਹ ਖੂਨ ਵਿੱਚ ਮਿਲ ਕੇ ਦੂਜੇ ਅੰਗਾਂ ਵਿੱਚ ਪਹੁੰਚ ਜਾਂਦੇ ਹਨ। ਵੱਡੀ ਆਂਦਰ ਕੇਵਲ ਭੋਜਨ ਵਿੱਚੋਂ ਪਾਣੀ ਹੀ ਸੋਖਦੀ ਹੈ। ਬਾਕੀ ਅਣਪਚਿਆ ਭੋਜਨ ਵੱਡੀ ਆਂਦਰ ਵਿੱਚੋਂ ਦੀ ਹੁੰਦਾ ਹੋਇਆ ਮਲ ਦੁਆਰ ਰਾਹੀਂ ਬਾਹਰ ਨਿਕਲ ਜਾਂਦਾ ਹੈ। ਮੂੰਹ, ਭੋਜਨ ਨਲੀ, ਮਿਹਦਾ, ਲੁੱਬਾ, ਛੋਟੀ ਆਂਦਰ, ਮਲ ਦੁਆਰ, ਅਪੈਂਡਿਕਸ, ਰੈਕਟਮ, ਵੱਡੀ ਆਂਦਰ, ਪਿੱਤਾ, ਜਿਗਰ। ਕਿਰਤ ਨੇ ਪਾਪਾ ਜੀ ਨੂੰ ਦੱਸਿਆ ਕਿ ਉਸਦਾ ਪੇਟ ਦਰਦ ਹੋ ਰਿਹਾ ਸੀ। ਪਾਪਾ ਜੀ ਨੇ ਕਿਹਾ ਕਿ ਸ਼ਾਇਦ ਉਸਨੇ ਕਣਕ ਦੇ ਕਾਫੀ ਦਾਣੇ ਚੰਗੀ ਤਰ੍ਹਾਂ ਚਬਾਉਣ ਤੋਂ ਬਿਨਾਂ ਹੀ ਖਾ ਲਏ ਸਨ। ਭੋਜਨ ਨੂੰ ਹਮੇਸ਼ਾ ਚੰਗੀ ਤਰ੍ਹਾਂ ਚਬਾ ਕੇ ਹੌਲੀ-ਹੌਲੀ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਪੇਟ ਦਰਦ ਨਹੀਂ ਕਰੇਗਾ ਅਤੇ ਨਾ ਹੀ ਸਾਨੂੰ ਉਲਟੀ ਆਵੇਗੀ।
ਭੋਜਨ ਸਾਨੂੰ ਚੰਗੀ ਤਰ੍ਹਾਂ ਸਿੱਧੇ ਬੈਠ ਕੇ ਹੀ ਖਾਣਾ ਚਾਹੀਦਾ ਹੈ। ਕਿਰਿਆ 1, ਜੀਭ ਨਾਲ ਵੱਖ-ਵੱਖ ਭੋਜਨਾਂ ਦਾ ਸਵਾਦ ਲੈ ਕੇ ਉਹਨਾਂ ਦਾ ਨਾਮ ਅਤੇ ਸਵਾਦ ਲਿਖੋ। ਭੋਜਨ ਦਾ ਨਾਂ ਔਰ ਸਵਾਦ: ਨਿੰਬੂ ਖੱਟਾ, ਸੇਬ ਮਿੱਠਾ, ਕਰੇਲਾ ਕੌੜਾ, ਸੰਤਰਾ ਖੱਟਾ ਮਿੱਠਾ, ਖਜੂਰ ਮਿੱਠਾ। ਕਿਰਿਆ 2, ਮਨੁੱਖ ਦੀ ਪਾਚਨ ਪ੍ਰਣਾਲੀ ਦੇ ਅੰਗਾਂ ਦੇ ਨਾਂ ਲਿਖੋ। ਮੂੰਹ, ਮਿਹਦਾ, ਜਿਗਰ, ਪਿੱਤਾ, ਲੁੱਬਾ, ਛੋਟੀ ਆਂਦਰ, ਵੱਡੀ ਆਂਦਰ, ਰੈਕਟਮ। ਯਾਦ ਰੱਖਣ ਯੋਗ ਗੱਲਾਂ: ਕਾਰਬੋਹਾਈਡਰੇਟਸ ਅਤੇ ਚਰਬੀ ਤੋਂ ਸਾਡੇ ਸਰੀਰ ਨੂੰ ਊਰਜਾ ਮਿਲਦੀ ਹੈ। ਪ੍ਰੋਟੀਨ ਸਾਡੇ ਸਰੀਰ ਦੇ ਵਾਧੇ ਵਿੱਚ ਮਦਦ ਕਰਦਾ ਹੈ। ਵਿਟਾਮਿਨ ਅਤੇ ਖਣਿਜ ਪਦਾਰਥ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਂਦੇ ਹਨ। ਗਲੂਕੋਜ਼ ਇੱਕ ਕਿਸਮ ਦਾ ਕਾਰਬੋਹਾਈਡਰੇਟ ਹੈ। ਧੁੱਪ ਵਿੱਚ ਬੈਠਣ ਨਾਲ ਵਿਟਾਮਿਨ ਡੀ ਮਿਲਦਾ ਹੈ। ਪ੍ਰਸ਼ਨ 6, ਭੋਜਨ ਹੌਲੀ-ਹੌਲੀ ਚਬਾ ਕੇ ਖਾਣਾ ਕਿਉਂ ਜ਼ਰੂਰੀ ਹੈ? ਉੱਤਰ, ਇਸ ਤਰ੍ਹਾਂ ਕਰਨ ਨਾਲ ਪੇਟ ਦਰਦ ਨਹੀਂ ਕਰਦਾ ਅਤੇ ਉਲਟੀ ਵੀ ਨਹੀਂ ਆਉਂਦੀ ਤੇ ਖਾਣਾ ਛੇਤੀ ਹਜ਼ਮ ਹੁੰਦਾ ਹੈ। ਪ੍ਰਸ਼ਨ 8, ਸਹੀ ਉੱਤਰ ਤੇ ਸਹੀ ਦਾ ਨਿਸ਼ਾਨ ਲਗਾਓ। ਸਵਾਦ ਦਾ ਪਤਾ ਕਿਸ ਅੰਗ ਰਾਹੀਂ ਲੱਗਦਾ ਹੈ? ਜੀਭ। ਮੂੰਹ ਵਿਚਲਾ ਕਿਹੜਾ ਪਦਾਰਥ ਭੋਜਨ ਨੂੰ ਮਿੱਠਾ ਕਰ ਦਿੰਦਾ ਹੈ? ਲਾਰ। ਭੋਜਨ ਦਾ ਪਚਣਾ ਕਿਹੜੇ ਅੰਗ ਤੋਂ ਸ਼ੁਰੂ ਹੋ ਜਾਂਦਾ ਹੈ? ਮੂੰਹ। ਸੰਤੁਲਿਤ ਭੋਜਨ ਵਿੱਚ ਕਿਹੜੇ-ਕਿਹੜੇ ਅੰਸ਼ ਹੁੰਦੇ ਹਨ? ਸਾਰੇ। ਖਿਡਾਰੀ ਛੇਤੀ ਊਰਜਾ ਪ੍ਰਾਪਤ ਕਰਨ ਲਈ ਕੀ ਖਾਂਦੇ ਹਨ? ਗਲੂਕੋਜ਼। ਪ੍ਰਸ਼ਨ 9, ਸਹੀ ਕਥਨ ਅੱਗੇ ਸਹੀ, ਗਲਤ ਅੱਗੇ ਗਲਤ ਦਾ ਨਿਸ਼ਾਨ ਲਗਾਓ। ਸਰੀਰ ਨੂੰ ਕਾਰਬੋਹਾਈਡਰੇਟਸ ਨਾਲੋਂ ਜ਼ਿਆਦਾ ਊਰਜਾ ਚਰਬੀ ਤੋਂ ਮਿਲਦੀ ਹੈ। ਸਹੀ। ਸਾਨੂੰ ਭੋਜਨ ਚਬਾ ਕੇ ਹੌਲੀ-ਹੌਲੀ ਖਾਣਾ ਚਾਹੀਦਾ ਹੈ। ਸਹੀ। ਅਣਪਚਿਆ ਭੋਜਨ ਮਲ ਦੁਆਰ ਰਾਹੀਂ ਸਰੀਰ ਤੋਂ ਬਾਹਰ ਨਿਕਲ ਜਾਂਦਾ ਹੈ। ਸਹੀ। ਸਾਨੂੰ ਹਰ ਰੋਜ਼ 8 ਤੋਂ 10 ਗਲਾਸ ਪਾਣੀ ਪੀਣਾ ਚਾਹੀਦਾ ਹੈ। ਸਹੀ। ਮੂੰਹ ਵਿਚਲੀ ਲਾਰ ਭੋਜਨ ਨੂੰ ਸਖਤ ਕਰ ਦਿੰਦੀ ਹੈ। ਗਲਤ। ਸਬਜ਼ੀਆਂ ਅਤੇ ਫਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਮਿੱਟੀ ਅਤੇ ਧੂੜ ਕਣਾਂ ਵਿੱਚ ਲੁਕੇ ਹੋਏ ਬਿਮਾਰੀਆਂ ਫੈਲਾਉਣ ਵਾਲੇ ਸੂਖਮ ਜੀਵ ਦੂਰ ਹੋ ਜਾਂਦੇ ਹਨ। ਸਾਨੂੰ ਹਮੇਸ਼ਾ ਤਾਜ਼ੀਆਂ ਸਬਜ਼ੀਆਂ ਅਤੇ ਫਲ ਖਾਣੇ ਚਾਹੀਦੇ ਹਨ।